ਤੇ ਭਗਵੰਤ ਮਾਨ ਹੋਣਾਂ ਦੀ ਜਿਹੜੀ ਸਪੀਚ ਹੁੰਦੀ ਲੋਕ ਸਭਾ ਦੇ ਵਿੱਚ, ਉਹ ਵੇਖਣ ਵਾਲੀ ਹੁੰਦੀ ਸੀ, ਕਾਬਲੇ ਤਾਰੀਫ ਹੁੰਦੀ ਸੀ। ਕੱਲੀ ਕਹਿ ਲਈਏ ਤਾਂ ਕਿੰਨਾ ਕਿੰਨਾ ਚਿਰ ਦੂਜਿਆਂ ਨੂੰ ਸੋਚਣ ਲਈ ਮਜਬੂਰ ਕਰ ਦਿੰਦੇ ਹਨ ਸਰਦਾਰਨੀ ਹਰਸਿਮਰਤ ਕੌਰ ਬਾਦਲ। ਜਦੋਂ ਤੁਸੀਂ ਇਹਨਾਂ ਨੂੰ ਬੋਲਦੇ ਵੇਖੋਗੇ ਆਪਣੇ ਸੰਸਦ ਮੈਂਬਰ ਨੂੰ, ਤੁਹਾਨੂੰ ਉਦੋਂ ਪਤਾ ਲੱਗੇਗਾ ਕਿ ਅਸਲ ਦੇ ਵਿੱਚ ਇਹਨਾਂ ਦੇ ਕੰਮ ਕੀ ਹੈ। ਜਨਤਾ ਨੂੰ ਵੀ ਸਾਥ ਦੇਣਾ ਚਾਹੀਦਾ।
ਹੂੰ।
ਹੁਣ ਤੁਸੀਂ ਆਉਣ ਵਾਲੇ ਸਮੇਂ ਜਦੋਂ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੂੰ, ਜੇਕਰ ਉਹਨਾਂ ਨੂੰ ਸਮਾਂ ਮਿਲਦਾ ਹੈ, ਜੇ ਉਹ ਆਪਣੀ ਸਪੀਚ ਦੇਣਗੇ, ਇਹ ਤਾਂ ਕਲੀਅਰ ਹੈ ਕਿ ਜਦੋਂ ਹੁਣ ਉਹ ਸੰਸਦ ਮੈਂਬਰ ਬਣ ਚੁੱਕੇ ਨੇ, ਸਹੁੰ ਚੁੱਕ ਚੁੱਕੇ ਨੇ, ਤਾਂ ਇਹ ਵੀ ਆਉਣ ਵਾਲਾ ਬੜਾ ਜਲਦੀ ਉਹ ਸਮਾਂ ਹੋਵੇਗਾ ਜਦੋਂ ਆਪਾਂ ਉਹਨਾਂ ਨੂੰ ਸੰਸਦ 'ਚ ਬੋਲਦੇ ਵੇਖਾਂਗੇ।
ਜੀ, ਬਿਲਕੁਲ।
ਤਾਂ ਆਪਾਂ ਨੂੰ ਉੱਥੇ ਕਾਹਲ ਨਹੀਂ ਕਰਨੀ ਚਾਹੀਦੀ, ਇਹ ਨਹੀਂ ਕਰਨਾ ਚਾਹੀਦਾ ਇਹ ਖਾਲਿਸਤਾਨੀ ਨੇ, ਇਹ ਮੋਦੀ ਭਗਤ ਨੇ, ਇਹਨਾਂ ਨੇ ਬੀਜੇਪੀ 'ਚ ਹੀ ਜਾਣਾ ਸੀ, ਜਾਂ ਇਹਨਾਂ ਨੂੰ ਤਾਂ ਬਾਦਲ ਪਰਿਵਾਰ ਨੇ ਤੋਰਿਆ ਹੋਇਆ ਸੀ, ਬੜੇ ਟੇਢੇ ਢੰਗ ਨਾਲ ਐਂਟਰੀ ਕਰਾਈ ਹੈ, ਜਾਂ ਫਿਰ ਇਹ ਸਮੇਂ-ਸਮੇਂ ਦੇ ਉੱਪਰ ਕਾਂਗਰਸ ਵੱਲ ਨੂੰ ਵੀ ਆਕਰਸ਼ਿਤ ਹੁੰਦੇ ਰਹੇ ਨੇ। ਇਹ ਗੱਲਾਂ ਬੋਲਣ ਤੋਂ ਪਹਿਲਾਂ ਉਹਨਾਂ ਦੀ ਸਪੀਚ, ਜਦੋਂ ਉਹਨਾਂ ਨੂੰ ਸਮਾਂ ਮਿਲੇਗਾ, ਉਹ ਸਮਾਂ ਜ਼ਰੂਰ ਸਾਨੂੰ ਦੇਣਾ ਚਾਹੀਦਾ ਹੈ ਕਿ ਸਾਡਾ ਜਿਹੜਾ ਜਿੱਤਿਆ ਹੋਇਆ ਸੰਸਦ ਮੈਂਬਰ ਹੈ ਉਹ ਸਾਡੇ ਵਾਸਤੇ ਕੀ ਕਰਨ ਜਾ ਰਿਹਾ, ਉਹਦੀ ਸੋਚ ਕਿੱਦਾਂ ਦੀ, ਉਹ ਕੀ ਲੈ ਕੇ ਆਊਗਾ ਕੇਂਦਰ ਤੋਂ।
ਹੂੰ
ਹੁਣ ਇਸ ਦੇ ਨਾਲ ਨਾਲ ਇੱਕ ਹੋਰ ਕਹਿਣਾ ਚਾਹਾਂਗਾ, ਪਿਛਲੇ ਸਮੇਂ ਦੇ ਦੌਰਾਨ ਵੱਡੇ ਫਰਕ ਨਾਲ ਪੰਜਾਬ ਦਾ ਜਿਹੜਾ ਸਭ ਤੋਂ ਵੱਡੇ ਫਰਕ ਨਾਲ ਜਿੱਤਿਆ ਹੋਇਆ ਸੰਸਦ ਮੈਂਬਰ ਸੀ ਜੇਲ੍ਹ ਦੇ ਵਿੱਚ, ਉਹ ਸਨ ਸਰਦਾਰ ਸਿਮਰਨਜੀਤ ਸਿੰਘ ਮਾਨ।
ਮਾਨ ਜੀ।
ਹੁਣ ਲੋਕਾਂ ਨੂੰ ਪਿੱਛੇ ਵਿਚਾਰਨਾ ਪਵੇਗਾ, ਜਿੰਨਾ ਸਮਾਂ ਉਹਨਾਂ ਨੂੰ ਜਦੋਂ ਤੋਂ ਜਿੱਤਦੇ ਆਏ ਨੇ, ਉਹਨਾਂ ਨੇ ਪੰਜਾਬ ਵਾਸਤੇ ਕੀ ਕੀਤਾ ਹੈ।
ਜੀ ਜੀ, ਜੀ।
ਮੁੱਖ ਤੌਰ ਤੇ ਜਿਹੜੀਆਂ ਚੀਜ਼ਾਂ ਜਦੋਂ ਆਪਾਂ ਉਹਨਾਂ ਦਾ ਧਿਆਨ ਕਰਾਂਗੇ, ਸਾਡੇ ਦਿਮਾਗ ਦੇ ਵਿੱਚ ਆ ਜਾਏਗਾ ਕਿ ਉਹਨਾਂ ਨੇ ਪੰਜਾਬ ਵਾਸਤੇ ਇਹ ਕੀਤਾ ਹੈ।
ਜੀ ਜੀ।
ਇਸੇ ਤਰ੍ਹਾਂ ਹੀ ਜੇਕਰ ਬਿਲਕੁਲ ਹੀ ਉਹਨਾਂ ਤੋਂ ਵਿਚਾਰਾਂ ਤੋਂ ਉਲਟ ਪਾਸੇ ਆਪਾਂ ਗੱਲ ਕਰ ਲਈ ਕਾਂਗਰਸ ਦੀ, ਚਾਹੇ ਮੰਨ ਲਓ ਰਵਨੀਤ ਸਿੰਘ ਬਿੱਟੂ ਨੇ ਹੋਊਗਾ ਕਿ ਸੰਸਦ ਦੇ ਵਿੱਚ ਜਦੋਂ ਉਹਨਾਂ ਨੇ ਬਿਆਨ ਦਿੱਤੇ ਨੇ, ਪੰਜਾਬ ਵਾਸਤੇ ਉਹਨਾਂ ਨੇ ਮੰਗ ਕੀ ਰੱਖੀ ਸੀ, ਉਹਨਾਂ ਨੇ ਕੀਤਾ ਕੀ ਹੈ।
ਜੀ ਜੀ, ਹੂੰ ਜੀ।
ਜਾਂ ਹਰਸਿਮਰਤ ਕੌਰ ਬਾਦਲ, ਜਿਵੇਂ ਮੈਂ ਉਹਨਾਂ ਦਾ ਜ਼ਿਕਰ ਕੀਤਾ, ਸੁਖਬੀਰ ਸਿੰਘ ਬਾਦਲ ਨੇ, ਜਾਂ ਬੀਜੇਪੀ ਦੇ ਨੇ ਸੰਨੀ ਦਿਓਲ ਸਨ, ਉਸ ਤੋਂ ਪਹਿਲਾਂ ਵਿਨੋਦ ਖੰਨਾ ਨੇ, ਉਹ ਲਗਾਤਾਰ ਜਿੱਤਦੇ ਰਹੇ ਬੀਜੇਪੀ ਵੱਲੋਂ।
ਹੂੰ ਜੀ ਜੀ, ਬਿਲਕੁਲ ਜੀ।
ਤਾਂ ਸਾਨੂੰ ਇਹ ਵੇਖਣਾ ਪਏਗਾ, ਜਾਂ ਵਿਨੋਦ ਖੰਨਾ ਸਨ ਜਦੋਂ, ਤਾਂ ਉਹਨਾਂ ਨੇ ਕੀ ਕੀਤਾ ਪੰਜਾਬ ਵਾਸਤੇ, ਉਹਨਾਂ ਦੀ ਸੋਚ ਕੀ ਸੀ ਗੁਰਦਾਸਪੁਰ ਹਲਕੇ ਤੋਂ, ਉਹਨਾਂ ਨੇ ਕੀ ਲੈ ਕੇ ਆਂਦਾ, ਸੰਨੀ ਦਿਓਲ ਕਿਹੜੇ ਪ੍ਰੋਜੈਕਟ ਲੈ ਕੇ ਆਏ ਨੇ।
ਹੂੰ ਬਿਲਕੁਲ, ਜੀ।
ਤਾਂ ਜੇਕਰ ਅਸੀਂ ਉਹਨਾਂ ਨੂੰ ਵਾਚ ਸਕਦੇ ਹਾਂ, ਵੇਖ ਸਕਦੇ ਹਾਂ, ਤਾਂ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਨੇ, ਉਹਨਾਂ ਨੂੰ ਵੀ ਸਾਨੂੰ ਸਮਾਂ ਦੇਣਾ ਚਾਹੀਦਾ, ਵੇਖਣਾ ਚਾਹੀਦਾ ਉਹ ਕੰਮ ਕਿਹੜੇ ਢੰਗ ਨਾਲ ਕਰਨਗੇ।
ਜੀ,
ਤੇ ਜਿਹੜੀ ਸਿੱਖ ਕੌਮ ਹੈ, ਜੇਕਰ ਲੱਗਦਾ ਸਾਨੂੰ ਕਿ ਸਾਡੀ ਸਿੱਖ ਕੌਮ ਦਾ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ, ਤਾਂ ਸਾਡੇ ਜਿਹੜੇ ਸਿੱਖ ਜਥੇਬੰਦੀਆਂ ਨੇ, ਜਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਜਾਂ ਕਹਿ ਲਈਏ ਆਮ ਆਦਮੀ ਪਾਰਟੀ 'ਚ ਜਿਹੜੇ ਸਿੱਖਾਂ ਦੇ ਹੀ ਲੱਗਦਾ ਕਿ ਸਿੱਖਾਂ ਸਿੱਖੀ ਦੀ ਗੱਲ ਕਰਦੇ ਨੇ ਕੁਝ ਬੰਦੇ, ਕਿਉਂਕਿ ਉਹ ਸਾਰੇ ਹੀ ਚੰਗੇ ਨੇ, ਪੰਜਾਬ ਦੀ ਗੱਲ ਸਾਰੇ ਕਰਦੇ ਨੇ, ਪਰ ਜੇ ਸਿੱਖਾਂ ਦੀ ਕੋਈ ਗੱਲ ਆਵੇ ਤਾਂ ਉਹ ਵੀ ਕਰ ਰਹੇ ਨੇ, ਇਸ ਵਕਤ ਵੀ ਕਰਦੇ ਨੇ, ਝਾੜੂ ਵਾਲੇ ਵੀ ਕਰਦੇ ਨੇ, ਪਿਛਲੇ ਸਮੇਂ 'ਚ ਵੀ ਕਰਦੇ ਸਨ, ਚਾਹੇ ਉਹ ਭਗਵੰਤ ਮਾਨ ਸਨ, ਬੀਜੇਪੀ ਵਾਲੇ ਵੀ ਕਰਦੇ ਨੇ।
ਜੀ, ਹੂੰ ਜੀ ਜੀ, ਜੀ।
ਜੇਕਰ ਇਹ ਗੱਲ ਆਪਾਂ ਵੇਖਣੀ ਹੈ, ਕਈ ਦਰਸ਼ਕਾਂ ਨੂੰ ਲੱਗਣਾ ਕਿ ਬੀਜੇਪੀ ਵਾਲੇ ਕਿਵੇਂ ਕਰਦੇ ਨੇ, ਤਾਂ ਜਦੋਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਉੱਥੇ ਸਾਨੂੰ ਵੇਖਣਾ ਪਵੇਗਾ ਕਿ ਉਸ ਸਮੇਂ ਕਿਹੜੇ-ਕਿਹੜੇ ਲੀਡਰ ਨੇ ਜਿਹੜੇ, ਚਾਹੇ ਉਹ ਬੀਜੇਪੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ, ਆਮ ਆਦਮੀ ਦੇ ਨੇ, ਉਹਨਾਂ ਨੇ ਕੀ ਕੀ ਯੋਗਦਾਨ ਪਾਇਆ।
ਉਹ ਸਾਰੇ ਪੱਖਾਂ ਤੋਂ ਸਾਨੂੰ ਵੇਖਣਾ ਚਾਹੀਦਾ ਹੈ। ਕਦੀ ਵੀ ਜਿਹੜਾ ਇੰਟਰਨੈਟ ਹੈ ਚੰਗੇ ਵਾਸਤੇ ਬਣਿਆ, ਪਰ ਇਹਦਾ ਜਿਹੜਾ ਸਦਉਪਯੋਗ ਤਾਂ ਚੰਗਾ ਹੈ, ਜਿਹੜਾ ਦੁਰਉਪਯੋਗ ਹੋ ਰਿਹਾ ਉਹ ਤੁਸੀਂ ਮੈਂ ਤੁਹਾਡੇ ਤੋਂ
ਸਤਿ ਸ੍ਰੀ ਅਕਾਲ। ਮੁੱਦਾ ਇਹ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਵੱਡੀ ਗਿਣਤੀ 'ਚ ਲੀਡ ਦੇ ਨਾਲ ਉਹ ਚੁਣੇ ਗਏ ਨੇ, ਮੈਂਬਰ ਪਾਰਲੀਮੈਂਟ ਬਣੇ ਨੇ ਤੇ ਉਹਨਾਂ ਦੇ ਉਸ ਹਲਕੇ ਦੇ ਵਿੱਚੋਂ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ, ਸੰਗਤ ਨੇ ਉਹਨਾਂ ਦਾ, ਉਹਨਾਂ ਦੇ ਚੋਣ ਨਿਸ਼ਾਨ ਦਾ ਸਾਥ ਦਿੱਤਾ। ਹੁਣ ਜਦੋਂ ਸਹੁੰ ਚੁੱਕਣ ਦੀ ਵਾਰੀ ਆਈ ਹੈ ਤਾਂ ਉਹਨਾਂ ਦੇ ਵੱਲੋਂ ਸੰਵਿਧਾਨ ਦੀ ਸਹੁੰ ਚੁੱਕੀ ਗਈ ਹੈ। ਇੱਥੇ ਕਈ ਤਰ੍ਹਾਂ ਦੇ ਸਵਾਲ ਹੈ ਜਿਹੜੇ ਲੋਕਾਂ ਦੇ ਜ਼ਿਹਨ 'ਚ ਆਉਂਦੇ ਨੇ, ਲੋਕਾਂ ਦੇ ਮਨਾਂ ਵਿੱਚ ਆਉਂਦੇ ਨੇ। ਉਹਦੇ ਵਿੱਚ ਇਹ ਵੀ ਸਵਾਲ ਆਉਂਦਾ ਹੈ ਕਿ ਭਾਈ ਉਹ ਪਹਿਲਾਂ ਤਾਂ ਬੜੀਆਂ ਵਿਰੋਧ ਦੀਆਂ ਗੱਲਾਂ ਕਰਦੇ ਸਨ ਤੇ ਹੁਣ ਸਹੁੰ ਤਾਂ ਉਹਨਾਂ ਨੇ ਫਿਰ ਸੰਵਿਧਾਨ ਦੀ ਹੀ ਚੁੱਕੀ ਆ। ਵਿਰਕ ਸਾਹਿਬ, ਤੁਸੀਂ ਇਸ ਸਵਾਲ ਨੂੰ, ਇਸ ਐਂਗਲ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਹੋ?
ਮਹਾਰਾਣਾ, ਜਿਸ ਤਰ੍ਹਾਂ ਤੁਸੀਂ ਦੱਸਿਆ ਭਾਈ ਅਮ੍ਰਿਤਪਾਲ ਸਿੰਘ ਹੋਣੀ ਵੱਡੇ ਫਰਕ ਨਾਲ ਜਿੱਤੇ ਨੇ ਖਡੂਰ ਸਾਹਿਬ ਤੋਂ ਤੇ ਜੇਕਰ ਉਹ ਕੋਈ ਵੀ ਸੰਸਦ ਮੈਂਬਰ ਜਿਹੜਾ ਜਿੱਤਣ ਤੋਂ ਬਾਅਦ ਸੱਠ ਦਿਨ ਦੇ ਅੰਦਰ ਅੰਦਰ ਸਹੁੰ ਨਹੀਂ ਚੁੱਕਦਾ ਆਪਣੇ ਸੰਵਿਧਾਨ ਦੀ, ਤਾਂ ਉਹ ਸੀਟ ਖਾਲੀ ਸਮਝੀ ਜਾਂਦੀ, ਉੱਥੇ ਦੁਬਾਰੇ VOTING ਹੋ ਸਕਦੀ ਹੈ।
ਜੀ,
ਸੋ ਬੜੀ ਤਰ੍ਹਾਂ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਸੀ ਕਿ ਸਹੁੰ ਸ਼ਾਇਦ ਹੀ ਉਹ ਚੁੱਕ ਸਕਣ। ਵੱਖ-ਵੱਖ ਤਰ੍ਹਾਂ ਦੀਆਂ ਰਾਜਨੀਤੀ ਕਰਨ ਵਾਲੇ ਲੋਕ ਰਾਜਨੀਤਿਕ ਪੱਖ ਤੋਂ ਬੋਲ ਰਹੇ ਸਨ, ਸਮਾਜਿਕ ਕਾਰਕੁਨ ਜਿਹੜੇ ਨੇ ਉਹ ਆਪਣੇ ਹਿਸਾਬ ਨਾਲ ਗੱਲ ਕਰ ਰਹੇ ਸਨ, ਜਿਹੜੇ ਸਾਡੇ ਕਹਿ ਲਈਏ ਵਿਦਵਾਨ ਲੋਕ ਨੇ, ਸੂਝ-ਬੂਝ ਕਾਫੀ ਜ਼ਿਆਦਾ ਹੈ, ਵਧੀਆ ਦੇਸ਼ਾਂ ਵਿਦੇਸ਼ਾਂ ਦੀਆਂ ਖਬਰਾਂ ਨੂੰ, ਚਰਚਾਵਾਂ ਨੂੰ ਵੇਖਦੇ ਨੇ, ਉਸ ਦੇ ਉੱਪਰ ਉਹ ਕਮੈਂਟ ਕਰਦੇ ਨੇ।
ਹੂੰ
ਤੇ ਕੁਝ ਲੋਕ ਜਿਵੇਂ ਤੁਸੀਂ ਦੱਸਿਆ, ਜਿਵੇਂ ਹੀ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੇ ਸਹੁੰ ਚੁੱਕੀ ਹੈ ਤਾਂ ਹੁਣ ਇੱਕ ਧਿਰ ਉਹ ਵੀ ਹੈ ਜਿਹੜੇ ਕਹਿ ਰਹੇ ਨੇ ਕਿ ਬਸ ਹੁਣ ਇਹ ਜਿੱਤ ਕੇ ਜਾ ਕੇ ਕੇਂਦਰ ਦੀ ਬੁੱਕਲ 'ਚ ਕਹਿ ਲਈਏ ਤਾਂ ਨਰਿੰਦਰ ਮੋਦੀ ਸਰਕਾਰ ਜਿਹੜੀ ਆ ਉਸ ਦੇ ਵਿੱਚ ਚਲੇ ਜਾਣਗੇ, ਇਹ ਉਹਨਾਂ ਦੀ ਸਾਰਾ ਕੁਝ ਕੀਤਾ ਕਰਿਆ ਹੋਇਆ ਸੀ।
ਜੀ, ਹੂੰ ਅੱਛਾ ਜੀ।
ਇਹ ਉਸ ਧਿਰ ਵੱਲੋਂ ਖੜੇ ਹੋਏ ਸਨ, ਅਸੀਂ ਤਾਂ ਪਹਿਲੇ ਹੀ ਕਹਿ ਰਹੇ ਸਨ। ਇਸ ਤਰ੍ਹਾਂ ਦੀਆਂ ਹੁਣ ਚੱਲ ਰਹੀਆਂ ਨੇ ਚਰਚਾਵਾਂ ਜੀ।
ਜੀ, ਇਲਜ਼ਾਮ ਆ ਜਿਹੜੇ
ਪਰ ਜੇਕਰ ਹੁਣ ਅਸੀਂ ਆਪਣੇ ਪੰਜਾਬ ਦੇ ਪੱਖ ਤੋਂ ਵੇਖੀਏ, ਪਹਿਲਾਂ ਤਾਂ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਖਡੂਰ ਸਾਹਿਬ ਤੋਂ, ਪੰਜਾਬ ਦੇ ਲੋਕਾਂ ਦੇ, ਪੰਜਾਬੀਆਂ ਦੇ ਨੇ, ਸਾਰੇ ਚਾਰੇ ਧਰਮਾਂ ਦੇ ਨੇ ਉਹ ਸਭ ਦੇ ਮੈਂਬਰ ਪਾਰਲੀਮੈਂਟ ਨੇ।
ਹੂੰ ਜੀ ਜੀ, ਜੀ ਜੀ,
ਉਹ ਜਿੰਨਾ ਵੀ ਏਰੀਆ ਹੈ, ਦੇਸ਼ ਦਾ ਸੰਵਿਧਾਨ ਜੋ ਕੁਝ ਕਹਿੰਦਾ ਹੈ, ਜਿਸ ਤਰ੍ਹਾਂ ਦੀਆਂ ਉੱਥੋਂ ਦੇ ਲੋਕ ਵਸਨੀਕ ਨੇ, ਵਸਣ ਵਾਲੇ ਨੇ, ਇੱਕ ਸੰਸਦ ਮੈਂਬਰ ਦਾ ਕੰਮ ਹੁੰਦਾ ਹੈ ਜੋ ਕੁਝ ਉਸ ਦੇ ਨਿਯਮ ਬਣਾਏ ਗਏ ਨੇ ਉਹਨਾਂ ਮੁਤਾਬਕ ਆਪਣੇ ਹਲਕੇ ਦੇ ਲੋਕਾਂ ਦੀ ਸਾਰ ਲੈਣੀ, ਉਹਨਾਂ ਦੀਆਂ ਜ਼ਰੂਰਤਾਂ ਨੂੰ ਵੇਖਣਾ, ਕੇਂਦਰ ਸਰਕਾਰ ਨਾਲ ਰਾਬਤਾ ਕਾਇਮ ਕਰਨਾ, ਕੇਂਦਰ ਨੂੰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਦੀਆਂ ਲੋੜਾਂ ਨੇ, ਉਹਨਾਂ ਤੋਂ ਜਾਣੂ ਕਰਾਉਣਾ ਤੇ ਉਹਨਾਂ ਦੀਆਂ ਲੋੜਾਂ ਮੁਤਾਬਕ ਉੱਥੋਂ ਜਿਹੜੇ ਫੰਡ ਮੁਹੱਈਆ ਹੁੰਦੇ ਨੇ ਉਹਨਾਂ ਮੁਤਾਬਕ ਉਸ ਕੰਮਕਾਜ ਨੂੰ ਕਰਨਾ।
ਜੀ, ਹੂੰ ਜੀ।
ਹੁਣ ਜੇਕਰ ਇੱਕ ਸੰਵਿਧਾਨ ਦੀ ਸਹੁੰ ਚੁੱਕੀ ਹੈ ਉਹਨਾਂ ਨੇ, ਤਾਂ ਇਸ ਦੇ ਵਿੱਚ ਗਲਤ ਕੀ ਹੈ?
ਜੀ,
ਇਹ ਤਾਂ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ।
ਹੂੰ
ਸਾਡੇ ਭਾਰਤ ਸਾਡਾ ਦੇਸ਼ ਹੈ, ਜੇਕਰ ਗੱਲ ਕੁਰਬਾਨੀ ਕੀਤੀ ਜਾਵੇ ਤਾਂ ਵੱਡੀ ਗਿਣਤੀ ਤਾਂ ਪੰਜਾਬੀ ਨੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਦੇਸ਼ ਦੀ ਆਜ਼ਾਦੀ ਦੀ ਗੱਲ ਹੋਵੇ ਜਾਂ ਫਿਰ ਵੱਖ-ਵੱਖ ਸਮੇਂ ਦੇ ਉੱਪਰ ਚਾਹੇ ਉਹ ਸਾਡੀ ਭਾਰਤੀ ਫੌਜ ਆ ਉਸ ਦੀ ਗੱਲ ਹੋਵੇ, ਉਹਦੇ ਵਿੱਚ ਵੱਡੀ ਗਿਣਤੀ ਸਾਡੇ ਪੰਜਾਬੀਆਂ ਦੀ ਹੈ ਤੋਂ ਭਾਈ ਅਮ੍ਰਿਤਪਾਲ ਸਿੰਘ ਹੋਣੀ ਬੇਸ਼ੱਕ ਉਹ ਆਪਣੀ ਸੋਚ ਕਿਵੇਂ ਦੀ ਰੱਖਦੇ ਨੇ ਇਹ ਉਹਨਾਂ ਦਾ ਦਿਲ ਜਾਣੇ, ਉਹਨਾਂ ਦਾ ਪਰਮਾਤਮਾ ਜਾਣੇ, ਪਰ ਜੋ ਕੁਝ ਕਰਨਾ ਹੈ ਉਹਨਾਂ ਨੇ ਆਪਣੇ ਪੰਜਾਬ ਵਾਸਤੇ, ਆਪਣੇ ਭਾਰਤ ਵਾਸਤੇ ਸੋਚਣਾ ਹੈ ਤੇ ਜੇਕਰ ਉਹ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਜੇਕਰ ਚਲੋ ਆਪਾਂ ਸਿੱਖਾਂ ਦੀ ਹੀ ਗੱਲ ਕਰ ਲੈਂਦੇ ਆ ਤਾਂ ਇਹ ਮਾਣ ਹੋਣਾ ਚਾਹੀਦਾ ਸਾਨੂੰ ਜੇ ਉਹ ਜਿੱਤੇ ਨੇ ਤਾਂ ਜਿੱਤ ਕੇ ਜੇਕਰ ਸਿੱਖ ਕੌਮ ਦੀ ਕੋਈ ਸਮੱਸਿਆ ਹੈ, ਕੋਈ ਉਹ ਦੁਸ਼ਵਾਰੀਆਂ ਚੋਂ ਕੌਮ ਲੰਘ ਰਹੀ ਹੈ, ਲੱਗਦਾ ਹੈ ਕਿ ਇਸ ਤਰ੍ਹਾਂ ਦੀ ਆਹ ਗੱਲ ਹੋਣੀ ਚਾਹੀਦੀ ਹੈ, ਕੇਂਦਰ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ, ਭਾਰਤ ਸਰਕਾਰ ਨਹੀਂ ਕਰ ਰਹੀ, ਤਾਂ ਆਪਣੇ ਭਾਈ ਅਮ੍ਰਿਤਪਾਲ ਸਿੰਘ ਹੋਣੀ ਉਹਨਾਂ ਦਾ ਫਰਜ਼ ਬਣੇਗਾ, ਲੋਕਾਂ ਦਾ ਫਰਜ਼ ਬਣਦਾ ਉਹਨਾਂ ਨੂੰ ਆਪਣੀ ਸਮੱਸਿਆ ਦੱਸਣੀ, ਉਹਨਾਂ ਦਾ ਫਰਜ਼ ਬਣਦਾ ਹੈ ਲੋਕ ਸਭਾ ਦੇ ਵਿੱਚ ਜਾ ਕੇ ਜਿਵੇਂ ਹੀ ਉਹਨਾਂ ਨੂੰ ਸਮਾਂ ਮਿਲਦਾ ਹੈ, ਜਿਹੜਾ ਵੀ ਸਮਾਂ ਮਿਲਦਾ ਹੈ ਉਹਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੇ, ਸਿੱਖ ਕੌਮ ਦੀਆਂ ਸਮੱਸਿਆਵਾਂ ਨੇ, ਜਾਂ ਇਸ ਦੇ ਨਾਲ ਨਾਲ ਹਿੰਦੂ ਸਾਡੀ ਕੌਮ ਹੈ, ਭੈਣ ਭਰਾ ਨੇ ਸਾਡੇ, ਮੁਸਲਮਾਨ ਭੈਣ ਭਰਾ ਨੇ, ਈਸਾਈ ਭੈਣ ਭਰਾ ਨੇ, ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਉਸ ਢੰਗ ਨਾਲ ਪੇਸ਼ ਕਰਨਾ।
ਜੀ। ਜੀ। ਜੀ ਜੀ, ਜੀ, ਹੂੰ ਹੂੰ ਜੀ ਜੀ।
ਤੇ ਸਿੱਖਾਂ ਨਾਲ ਕਹਿੰਦੇ ਨੇ ਵਿਤਕਰਾ ਹੁੰਦਾ ਆ, ਜੇਕਰ ਵਿਤਕਰਾ ਹੋ ਰਿਹਾ ਸਿੱਖ ਕੌਮ ਨਾਲ ਤਾਂ ਉਹਨੂੰ ਉਹ ਸੋਹਣੇ ਢੰਗ ਨਾਲ ਰੱਖਣਗੇ।
ਜੀ
ਜੇ ਉਹ ਜਿੱਤੇ ਨੇ ਤਾਂ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੀ ਜ਼ਿੰਮੇਵਾਰੀ ਕੀ ਹੈ। ਹੁਣ ਇੱਕ ਖਾਲਿਸਤਾਨ ਨਾਲ ਮੁੱਦਾ ਜੋੜਿਆ ਜਾਂਦਾ ਹੈ, ਤੁਸੀਂ ਵੇਖਿਆ ਹੋਊਗਾ ਜਿੰਨੇ ਦਿਨ ਉਹਨਾਂ ਨੇ ਸਹੁੰ ਨਹੀਂ ਚੱਕੀ, ਉਸ ਤੋਂ ਪਹਿਲਾਂ ਸਾਰੀਆਂ ਖਬਰਾਂ ਦੇ ਵਿੱਚ ਇਸ ਤਰ੍ਹਾਂ ਰਿਹਾ ਸੀ, ਖਾਲਿਸਤਾਨੀ ਸਮਰਥਕ, ਖਾਲਿਸਤਾਨ ਸਮਰਥਕ ਭਾਈ ਅਮ੍ਰਿਤਪਾਲ ਸਿੰਘ, ਉਹਨਾਂ ਦੀ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੂੰ ਪੇਸ਼ ਕੀਤਾ ਜਾਂਦਾ ਸੀ।
ਜੀ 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 ਹੂੰ ਹੂੰ। ਜੀ ਜੀ
ਪਰ ਨਪੇ ਤੁਲੇ ਸ਼ਬਦਾਂ ਦੇ ਵਿੱਚ ਹੁਣ ਜਿਸ ਜਿਵੇਂ ਹੀ ਉਹਨਾਂ ਨੇ ਸਹੁੰ ਚੁੱਕੀ ਹੈ ਤਾਂ ਅਮ੍ਰਿਤਪਾਲ ਸਿੰਘ ਸੰਸਦ ਮੈਂਬਰ ਅਮ੍ਰਿਤਪਾਲ ਸਿੰਘ, ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਆ ਉਸ ਦੇ ਵਿੱਚ ਬਦਲਾਅ ਆ ਚੁੱਕਿਆ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਠੀਕ ਹੈ।
ਇਹ ਹੈ ਨਾ ਕਿ ਹੁਣ ਜਿਹੜਾ ਆਉਣ ਵਾਲੇ ਸਮੇਂ 'ਚ ਸਵਾਲ ਸਮੇਂ ਦੇ ਗਰਭ ਵਿੱਚ ਇਹ ਨਹੀਂ ਰਹੇਗਾ ਕਿ ਉਹਨਾਂ ਨੇ ਸਹੁੰ ਚੁੱਕੀ ਜਾਂ ਨਹੀਂ ਚੁੱਕੀ ਜਾਂ ਕਿਉਂ ਚੁੱਕੀ। ਸਵਾਲ ਇਹ ਰਹੇਗਾ ਕਿ ਉਹ ਜਦੋਂ ਪਾਰਲੀਮੈਂਟ ਵਿੱਚ ਆਏ, ਜਦੋਂ ਉਹਨਾਂ ਨੂੰ ਸਪੀਕਰ ਨੇ ਸਮਾਂ ਦਿੱਤਾ ਬੋਲਣ ਦਾ, ਉਹਨਾਂ ਨੇ ਪੰਜਾਬ ਦੇ ਖਾਸ ਤੌਰ ਤੇ ਇੱਥੋਂ ਦੀ ਆਵਾਮ ਦੇ, ਇੱਥੋਂ ਦੇ ਲੋਕਾਂ ਦੇ ਕਿਹੜੇ-ਕਿਹੜੇ ਮੁੱਦੇ ਚੁੱਕੇ ਤੇ ਉਹਨਾਂ ਵਿੱਚੋਂ ਕਿਹੜੇ-ਕਿਹੜੇ ਉਹਨਾਂ ਨੇ ਸੋਲਵ ਕੀਤੇ।
ਜੀ, ਪਰ ਮੋਹਰਾਣਾ ਜੇ ਜਿਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਜੇਕਰ ਜਾਂਦੇ ਨੇ, ਹੋਰ ਵੀ ਬੜੇ ਸੰਸਦ ਮੈਂਬਰ ਪੰਜਾਬ ਚੋਂ ਜਿੱਤੇ ਨੇ, ਉਹ ਵੀ ਸਾਡੇ ਨੇ, ਜਿਹੜੇ ਜਿੱਤ ਚੁੱਕੇ ਨੇ ਉਹਨਾਂ ਨੂੰ ਅਸੀਂ ਵੋਟ ਪਾਈਏ, ਜਿਤਾਏ, ਤਾਂ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦਾ ਹੁਣ ਫਰਜ਼ ਬਣੇਗਾ ਕਿ ਉਹ ਪੰਜਾਬ ਦੇ ਪਾਣੀਆਂ ਦੀ ਜਿਹੜੀ ਕਾਣੀ ਵੰਡ ਦੀ ਗੱਲ ਕੀਤੀ ਜਾਂਦੀ ਹੈ, ਧੱਕੇਸ਼ਾਹੀ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਹਨਾਂ ਦਾ ਫਰਜ਼ ਬਣੇਗਾ ਕਿ ਉੱਥੇ ਉਸ ਨੂੰ ਵਧੀਆ ਢੰਗ ਨਾਲ ਆਪਣੀ ਗੱਲ ਨੂੰ ਰੱਖਣਾ।
ਹਾਂ, ਬਾਕੀ- ਹਾਂਜੀ ਹਾਂਜੀ ਹੂੰ
ਕਿਉਂਕਿ ਹੁਣ ਜੇ ਪੰਜਾਬ ਦਾ ਪਾਣੀ ਜੇ ਬੇਕਾਰ ਕਿਤੇ ਹੋ ਰਿਹਾ ਹੈ ਜਾਂ ਲੱਗਦਾ ਹੈ ਕਿ ਉਹਦੇ ਚ ਭੇਦਭਾਵ ਕੀਤਾ ਜਾ ਰਿਹਾ, ਪੱਖਪਾਤ ਕਰ ਰਹੀ ਹੈ ਭਾਰਤ ਸਰਕਾਰ, ਤਾਂ ਉਹ ਆਪਣੀ ਗੱਲ ਨੂੰ ਰੱਖ ਸਕਦੇ ਨੇ, ਕਿਉਂਕਿ ਪਾਣੀ ਪੀਣਾ ਇਕੱਲੇ ਸਿੱਖਾਂ ਨੇ ਥੋੜਾ ਜਾਂ ਇਕੱਲੇ ਹਿੰਦੂਆਂ ਨੇ ਤਾਂ ਪੀਣਾ ਨਹੀਂ, ਉਹਨਾਂ ਨੂੰ ਬਾਕੀ ਸਾਰੇ ਜੋ ਵੀ ਵਸਦੇ ਨੇ ਇਸ ਧਰਤੀ ਦੇ ਉੱਪਰ ਪੰਜਾਬ ਦੀ ਤੇ ਉਹਨਾਂ ਨੇ ਸਭ ਨੇ ਪੀਣਾ।
ਹੂੰ। ਜੀ ਜੀ ਹੂੰ ਹੂੰ
ਤੇ ਜੇ ਗੱਲ ਕਰੀ ਜਾਵੇ ਬੇਅਦਬੀ ਦੀ, ਬੇਅਦਬੀ ਦੀਆਂ ਘਟਨਾਵਾਂ ਜ਼ਿਆਦੀਆਂ ਸਿੱਖ ਧਰਮ ਦੇ ਗ੍ਰੰਥ ਸਾਹਿਬਾਨਾਂ ਨਾਲ ਹੋਈਆਂ ਨੇ, ਸਿੱਖ ਧਾਰਮਿਕ ਚਾਹੇ ਉਹ ਪੁਸਤਕਾਂ ਹੋਣ ਜਾਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣ, ਜਿਸ ਤਰ੍ਹਾਂ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਨੇ ਉਹਨਾਂ ਦਾ ਫਰਜ਼ ਬਣਦਾ ਉਸ ਨੂੰ ਵਧੀਆ ਢੰਗ ਨਾਲ ਰੱਖਣਾ ਕਿ ਉਹ ਲੋਕ ਕੌਣ ਨੇ, ਉਹਦੇ ਪਿੱਛੇ ਅਸਲ ਹੈ ਕੌਣ ਹੈ।
ਜੀ, ਜੀ। ਜੀ ਜੀ ਹੂੰ। ਕਿਉਂਕਿ ਨਾ ਡੈਮੋਕ੍ਰੇਸੀ ਹੈ, ਲੋਕ ਰਾਜ ਹੈ ਤੇ ਲੋਕਾਂ ਨੇ ਹੀ ਚੁਣਨਾ ਹੁੰਦਾ ਵੋਟ ਦੇ ਜ਼ਰੀਏ।
ਇਸ ਤਰ੍ਹਾਂ ਦੀਆਂ ਘਟਨਾਵਾਂ
ਵੋ- ਵੋਟ ਆ ਜਿਹੜਾ ਬਹੁਤ ਵੱਡਾ ਅਧਿਕਾਰ ਹੈ, ਬਹੁਤ ਵੱਡਾ ਹਥਿਆਰ ਹੈ ਲੋਕਾਂ ਦੇ ਅ, ਹੱਥਾਂ 'ਚ।
ਜੀ
ਲੋਕ ਜਦੋਂ ਵੋਟ ਪਾਉਂਦੇ ਆ, ਫਿਰ ਉਹਨਾਂ ਨੇ ਫੈਸਲਾ ਕਰਨਾ ਹੁੰਦਾ ਹੈ ਕਿ ਕਿਹੜਾ ਉਮੀਦਵਾਰ ਹੈ ਜਿਹੜਾ ਕਿ ਸਾਡੀ ਗੱਲ ਕਰੂਗਾ।
ਹੂੰ।
ਜੇਕਰ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਫੈਸਲਾ ਕੀਤਾ ਹੈ ਤੇ ਭਾਈ ਅਮ੍ਰਿਤਪਾਲ ਸਿੰਘ ਹੋਰਾਂ ਦੇ ਹੱਕ 'ਚ ਉਹਨਾਂ ਨੇ ਦਿੱਤਾ ਸਮਰਥਨ, ਤਾਂ ਹੁਣ ਫਿਰ ਉਹਨਾਂ ਲੋਕਾਂ ਦਾ ਵੀ ਪੂਰੀ ਦੁਨੀਆ ਦਾ ਇਹ ਨਿਗਾਹ ਜ਼ਰੂਰ ਆਉਣ ਵਾਲੇ ਸਮੇਂ 'ਚ ਰਹੇਗੀ ਕਿ ਕਿਹੜੇ ਕਿਹੜੇ ਸਵਾਲ ਪੁੱਛੇ ਜਾਂਦੇ ਆ, ਕਿਹੜੇ ਕਿਹੜੇ ਮੁੱਦੇ ਉੱਠਦੇ ਆ ਤੇ ਉਹਦੇ ਪ੍ਰਤੀ ਉਸ ਚੁਣੇ ਹੋਏ ਜਿਹੜਾ ਅ, ਪਾਰਲੀਮੈਂਟ ਮੈਂਬਰ ਹੈ ਅ, ਉਹਦਾ ਕੀ ਰਿਐਕਸ਼ਨ ਜਾਂ ਐਕਸ਼ਨ ਰਹਿੰਦਾ।
ਹੂੰ। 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 ਜੀ। ਇੱਕ- ਜੀ। ਇੱਕ- ਇੱਕ ਮੈਂ ਅਹ, ਕਹਿਣਾ ਚਾਹਾਂਗਾ, ਤੁਸੀਂ ਪਿਛਲੇ ਸਮੇਂ ਦੇ ਦੌਰਾਨ ਆਪਣੀ ਪੂਰੀ ਭਾਵਪੂਰਕ ਸਪੀਚ, ਪੂਰੀ ਤਾਕਤ ਨਾਲ ਸਪੀਚ ਦਿੰਦੇ ਤੁਸੀਂ ਸੁਣਿਆ ਹੋਊਗਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਦੋਂ ਇਹ ਮੈਂਬਰ ਪਾਰਲੀਮੈਂਟ ਸਨ, ਵੱਡੇ ਫਰਕ ਨਾਲ ਹੀ ਜਿੱਤੇ ਨੇ।
ਜੀ। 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 ਹਾਂ, ਸੰਗਰੂਰ।
ਕਹਿ ਲਈਏ ਸੰਗਰੂਰ ਦੇ ਉੱਪਰ ਕਬਜ਼ਾ ਹੀ ਹੈ ਲਗਭਗ।
ਜੀ ਜੀ ਬਿਲਕੁਲ।
ਆਮ ਆਦਮੀ ਪਾਰਟੀ ਦਾ ਬਾਅਦ ਚ ਕਹਿ ਸਕਦੇ ਹਾਂ, ਭਗਵੰਤ ਮਾਨ ਦਾ ਪਹਿਲਾਂ ਇਕੱਲੇ ਇੱਕ ਇੱਕ ਹਾਂ ਜੀ।
ਸਥਾਨਕ ਨੇ ਬਿਲਕੁਲ।
ਤੇ ਭਗਵੰਤ ਮਾਨ ਹੋਣਾ ਦੀ ਜਿਹੜੀ ਸਪੀਚ ਹੁੰਦੀ ਸੀ ਲੋਕ ਸਭਾ ਦੇ ਵਿੱਚ, ਉਹ ਵੇਖਣ ਵਾਲੀ ਹੁੰਦੀ ਸੀ, ਕਾਬਲੇ ਤਾਰੀਫ ਹੁੰਦੀ ਸੀ।
ਹੂੰ। ਜੀ ਜੀ
ਕੱਲੀ ਕਹਿ ਲਈਏ ਤਾਂ ਕਿੰਨਾ ਕਿੰਨਾ ਚਿਰ ਦੂਜਿਆਂ ਨੂੰ ਸੋਚਣ ਲਈ ਮਜਬੂਰ ਕਰ ਦਿੰਦੇ ਹਨ।
ਬਿਲਕੁਲ।
ਇਸ ਦੇ ਨਾਲ ਨਾਲ ਅਹ, ਸਰਦਾਰਨੀ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਜੇਕਰ ਤੁਸੀਂ ਸਪੀਚ ਸੁਣੋਗੇ, ਜ- ਜਦੋਂ ਮੁੱਦਾ ਰੱਖਣਾ ਹੁੰਦਾ ਹੈ, ਇਹ ਲੋਕ ਜਿਹੜੇ ਨੇ ਰਾਜਨੀਤਿਕ ਪੱਖ ਤੋਂ ਲੋਕਾਂ 'ਚ ਜਾ ਕੇ ਜੋ ਮਰਜ਼ੀ ਬੋਲਣ, ਉੱਥੇ ਇੱਕੋ ਹੀ ਇੱਕੋ ਹੀ ਮੇਨ ਨਿਸ਼ਾਨਾ ਹੁੰਦਾ, ਵੋਟ ਨੂੰ ਲੈ ਕੇ ਕਿਵੇਂ ਜਾਣਾ ਹੈ ਆਪਣੇ ਪੱਖ 'ਚ, ਤੁਹਾਡੀ ਵੋਟ ਨੂੰ ਮੈਂ ਭੁਗਤਾਉਣਾ ਕਿੱਦਾਂ ਹੈ।
ਜੀ। ਹੂੰ। ਜੀ ਜੀ। ਹਾਂਜੀ। ਹੂੰ। ਹਾਂ।
ਇਹ ਰਾਜਨੀਤਿਕ ਲੋਕਾਂ ਨੇ ਦੇਖਣਾ ਹੁੰਦਾ ਤੇ ਉਹਨਾਂ ਦੀ ਮਜਬੂਰੀ ਹੁੰਦੀ ਹੈ, ਜਾਂ ਕਿਉਂਕਿ ਜਦੋਂ ਸਿਆਸੀ ਬਿਤਾ- ਬਿਸਾਤ ਕਹਿੰਦੇ ਨੇ ਵਿਛਾ ਦਿੱਤੀ ਜਾਂਦੀ ਹੈ ਨਾ, ਫਿਰ ਸਭ ਨੂੰ ਇਹ ਤਿਕੜਮਬਾਜ਼ੀਆਂ ਕਰਨੀਆਂ ਪੈਂਦੀਆਂ ਨੇ, ਉਹਦੇ ਚੋਂ ਲੰਘਣਾ ਪੈਂਦਾ ਹੈ।
ਹੂੰ, ਜੀ।
ਪਰ ਜਦੋਂ ਤੁਸੀਂ ਇਹਨਾਂ ਨੂੰ ਬੋਲਦੇ ਵੇਖੋਗੇ ਆਪਣੇ ਸੰਸਦ ਮੈਂਬਰ ਨੂੰ, ਤੁਹਾਨੂੰ ਉਦੋਂ ਪਤਾ ਲੱਗੇਗਾ ਕਿ ਅਸਲ ਦੇ ਵਿੱਚ ਇਹਨਾਂ ਦੇ ਕੰਮ ਕੀ ਹੈ। ਜਨਤਾ ਨੂੰ ਵੀ ਸ- ਸਾਥ ਦੇਣਾ ਚਾਹੀਦਾ ਹੈ।
ਹੂੰ।
ਹੁਣ ਤੁਸੀਂ ਆਉਣ ਵਾਲੇ ਸਮੇਂ ਜਦੋਂ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੂੰ ਜੇਕਰ ਉਹਨਾਂ ਨੂੰ ਸਮਾਂ ਮਿਲਦਾ ਹੈ, ਜੇ ਉਹ ਆਪਣੀ ਸਪੀਚ ਦੇਣਗੇ, ਇਹ ਤਾਂ ਕਲੀਅਰ ਹੈ ਕਿ ਜਦੋਂ ਹੁਣ ਉਹ ਸੰਸਦ ਮੈਂਬਰ ਬਣ ਚੁੱਕੇ ਨੇ, ਸਹੁੰ ਚੁੱਕ ਚੁੱਕੇ ਨੇ, ਤਾਂ ਇਹ ਵੀ ਆਉਣ ਵਾਲਾ ਬੜਾ ਜਲਦੀ ਉਹ ਸਮਾਂ ਹੋਏਗਾ ਜਦੋਂ ਆਪਾਂ ਉਹਨਾਂ ਨੂੰ ਸੰਸਦ 'ਚ ਬੋਲਦੇ ਵੇਖਾਂਗੇ।
ਜੀ। ਹੂੰ। ਬਿਲਕੁਲ।
ਤਾਂ ਆਪਾਂ ਨੂੰ ਉੱਥੇ ਕਾਹਲ ਨਹੀਂ ਕਰਨੀ ਚਾਹੀਦੀ, ਇਹ ਨਹੀਂ ਕਰਨਾ ਚਾਹੀਦਾ ਇਹ ਖਾਲਿਸਤਾਨੀ ਨੇ, ਇਹ ਮੋਦੀ ਭਗਤ ਨੇ, ਇਹਨਾਂ ਨੇ ਬੀਜੇਪੀ 'ਚ ਹੀ ਜਾਣਾ ਸੀ, ਜਾਂ ਇਹਨਾਂ ਨੂੰ ਤਾਂ ਬਾਦਲ ਪਰਿਵਾਰ ਨੇ ਤ- ਤੋਰਿਆ ਹੋਇਆ ਸੀ, ਬੜੇ ਟੇਢੇ ਢੰਗ ਨਾਲ ਐਂਟਰੀ ਕਰਾਈ ਹੈ, ਜਾਂ ਫਿਰ ਇਹ ਸਮੇਂ-ਸਮੇਂ ਦੇ ਉੱਪਰ ਕਾਂਗਰਸ ਵੱਲ ਨੂੰ ਵੀ ਆਕਰਸ਼ਿਤ ਹੁੰਦੇ ਰਹੇ ਨੇ।
ਹੂੰ। ਹੂੰ।
ਇਹ ਗੱਲਾਂ ਬੋਲਣ ਤੋਂ ਪਹਿਲਾਂ ਉਹਨਾਂ ਦੀ ਸਪੀਚ ਜਦੋਂ ਉਹਨਾਂ ਨੂੰ ਸਮਾਂ ਮਿਲੇਗਾ, ਉਹ ਸਮਾਂ ਜ਼ਰੂਰ ਸਾਨੂੰ ਦੇਣਾ ਚਾਹੀਦਾ ਹੈ ਕਿ ਸਾਡਾ ਜਿਹੜਾ ਜਿੱਤਿਆ ਹੋਇਆ ਸੰਸਦ ਮੈਂਬਰ ਹੈ ਉਹ ਸਾਡੇ ਵਾਸਤੇ ਕੀ ਕਰਨ ਜਾ ਰਿਹਾ, ਉਹਦੀ ਸੋਚ ਕਿੱਦਾਂ ਦੀ, ਉਹ ਕੀ ਲੈ ਕੇ ਆਊਗਾ ਕੇਂਦਰ ਤੋਂ।
ਹੂੰ। ਬਿਲਕੁਲ। ਬਿਲਕੁਲ।
ਹੁਣ ਇਸ ਦੇ ਨਾਲ ਨਾਲ ਇੱਕ ਹੋਰ ਕਹਿਣਾ ਚਾਹਾਂਗਾ, ਪਿਛਲੇ ਸਮੇਂ ਦੇ ਦੌਰਾਨ ਵੱਡੇ ਫਰਕ ਨਾਲ ਪੰਜਾਬ ਦਾ ਜਿਹੜਾ ਸਭ ਤੋਂ ਵੱਡੇ ਫਰਕ ਨਾਲ ਜਿੱਤਿਆ ਹੋਇਆ ਸੰਸਦ ਮੈਂਬਰ ਸੀ ਜੇਲ੍ਹ ਦੇ ਵਿੱਚ, ਉਹ ਸਨ ਸਰਦਾਰ ਸਿਮਰਨਜੀਤ ਸਿੰਘ ਮਾਨ।
ਹੂੰ। ਮਾਨ ਜੀ।
ਹੁਣ ਲੋਕਾਂ ਨੂੰ ਪਿੱਛੇ ਵਿਚਾਰਨਾ ਪਵੇਗਾ, ਜਿੰਨਾ ਸਮਾਂ ਉਹਨਾਂ ਨੂੰ ਜਦੋਂ ਤੋਂ ਜਿੱਤਦੇ ਆਏ ਨੇ, ਉਹਨਾਂ ਨੇ ਪੰਜਾਬ ਵਾਸਤੇ ਕੀ ਕੀਤਾ ਹੈ।
ਜੀ ਜੀ। ਜੀ।
ਮੁੱਖ ਤੌਰ ਤੇ ਜਿਹੜੀਆਂ ਚੀਜ਼ਾਂ ਜਦੋਂ ਆਪਾਂ ਉਹਨਾਂ ਦਾ ਧਿਆਨ ਕਰਾਂਗੇ, ਸਾਡੇ ਦਿਮਾਗ ਦੇ ਵਿੱਚ ਆ ਜਾਏਗਾ ਕਿ ਉਹਨਾਂ ਨੇ ਪੰਜਾਬ ਵਾਸਤੇ ਇਹ ਕੀਤਾ ਹੈ।
ਹੂੰ। ਜੀ ਜੀ।
ਇਸੇ ਤਰ੍ਹਾਂ ਹੀ ਜੇਕਰ ਬਿਲਕੁਲ ਹੀ ਉਹਨਾਂ ਤੋਂ ਵਿਚਾਰਾਂ ਤੋਂ ਉਲਟ ਪਾਸੇ ਆਪਾਂ ਗੱਲ ਕਰ ਲਈ ਕਾਂਗਰਸ ਦੀ, ਚਾਹੇ ਮੰਨ ਲਓ ਰਵਨੀਤ ਸਿੰਘ ਬਿੱਟੂ ਨੇ, ਤਾਂ ਉਹਨਾਂ ਦਾ ਵੇਖਿਆ ਜਾਊਗਾ ਕਿ ਸੰਸਦ ਦੇ ਵਿੱਚ ਜਦੋਂ ਉਹਨਾਂ ਨੇ ਬਿਆਨ ਦਿੱਤੇ ਨੇ, ਪੰਜਾਬ ਵਾਸਤੇ ਉਹਨਾਂ ਨੇ ਮੰਗ ਕੀ ਰੱਖੀ ਸੀ, ਉਹਨਾਂ ਨੇ ਕੀਤਾ ਕੀ ਹੈ।
ਜੀ ਜੀ। ਜੀ ਜੀ ਹੂੰ ਜੀ।
ਜਾਂ ਹਰਸਿਮਰਤ ਕੌਰ ਬਾਦਲ, ਜਿਵੇਂ ਮੈਂ ਉਹਨਾਂ ਦਾ ਜ਼ਿਕਰ ਕੀਤਾ, ਸੁਖਬੀਰ ਸਿੰਘ ਬਾਦਲ ਨੇ, ਜਾਂ ਬੀਜੇਪੀ ਦੇ ਨੇ ਸੰਨੀ ਦਿਓਲ ਸਨ, ਉਸ ਤੋਂ ਪਹਿਲਾਂ ਵਿਨੋਦ ਖੰਨਾ ਨੇ, ਉਹ ਲਗਾਤਾਰ ਜਿੱਤਦੇ ਰਹੇ ਬੀਜੇਪੀ ਵੱਲੋਂ।
ਹੂੰ ਜੀ ਜੀ ਬਿਲਕੁਲ ਜੀ।
ਤਾਂ ਸਾਨੂੰ ਇਹ ਵੇਖਣਾ ਪਏਗਾ, ਜਾਂ ਵਿਨੋਦ ਖੰਨਾ ਸਨ ਜਦੋਂ, ਤਾਂ ਉਹਨਾਂ ਨੇ ਕੀ ਕੀਤਾ ਪੰਜਾਬ ਵਾਸਤੇ, ਉਹਨਾਂ ਦੀ ਸੋਚ ਕੀ ਸੀ ਗੁਰਦਾਸਪੁਰ ਹਲਕੇ ਤੋਂ, ਉਹਨਾਂ ਨੇ ਕੀ ਲੈ ਕੇ ਆਂਦਾ, ਸੰਨੀ ਦਿਓਲ ਕਿਹੜੇ ਪ੍ਰੋਜੈਕਟ ਲੈ ਕੇ ਆਏ ਨੇ।
ਹੂੰ ਬਿਲਕੁਲ ਜੀ।
ਤਾਂ ਜੇਕਰ ਅਸੀਂ ਉਹਨਾਂ ਨੂੰ ਵਾਚ ਸਕਦੇ ਹਾਂ, ਵੇਖ ਸਕਦੇ ਹਾਂ, ਤਾਂ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੂੰ ਵੀ ਸਾਨੂੰ ਸਮਾਂ ਦੇਣਾ ਚਾਹੀਦਾ, ਵੇਖਣਾ ਚਾਹੀਦਾ ਉਹ ਕੰਮ ਕਿਹੜੇ ਢੰਗ ਨਾਲ ਕਰਨਗੇ।
ਜੀ
ਤੇ ਜਿਹੜੀ ਸਿੱਖ ਕੌਮ ਹੈ, ਜੇਕਰ ਲੱਗਦਾ ਸਾਨੂੰ ਕਿ ਸਾਡੀ ਸਿੱਖ ਕੌਮ ਦਾ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ, ਤਾਂ ਸਾਡੇ ਜਿਹੜੇ ਸਿੱਖ ਜਥੇਬੰਦੀਆਂ ਨੇ, ਜਾਂ ਉਹ ਸ਼੍ਰੋਮਣੀ ਅਕਾਲੀ ਦਲ ਜਾਂ ਕਹਿ ਲਈਏ ਆਮ ਆਦਮੀ ਪਾਰਟੀ 'ਚ ਜਿਹੜੇ ਸਿੱਖਾਂ ਦੀ ਲੱਗਦਾ ਕਿ ਸਿੱਖਾਂ ਸਿੱਖੀ ਦੀ ਗੱਲ ਕਰਦੇ ਨੇ ਕੁਝ ਬੰਦੇ, ਕਿਉਂਕਿ ਉਹ ਸਾਰੇ ਹੀ ਚੰਗੇ ਨੇ, ਪੰਜਾਬ ਦੀ ਗੱਲ ਸਾਰੇ ਕਰਦੇ ਨੇ, ਪਰ ਜੇ ਸਿੱਖਾਂ ਦੀ ਕੋਈ ਗੱਲ ਆਵੇ ਤਾਂ ਉਹ ਵੀ ਕਰ ਰਹੇ ਨੇ, ਇਸ ਵਕਤ ਵੀ ਕਰਦੇ ਨੇ, ਝਾੜੂ ਵਾਲੇ ਵੀ ਕਰਦੇ ਨੇ, ਪਿਛਲੇ ਸਮੇਂ 'ਚ ਵੀ ਕਰਦੇ ਸਨ, ਚਾਹੇ ਉਹ ਭਗਵੰਤ ਮਾਨ ਸਨ, ਬੀਜੇਪੀ ਵਾਲੇ ਵੀ ਕਰਦੇ ਨੇ।
ਜੀ ਹੂੰ ਜੀ ਜੀ ਜੀ।
ਜੇਕਰ ਇਹ ਗੱਲ ਆਪਾਂ ਵੇਖਣੀ ਹੈ, ਕਈ ਦਰਸ਼ਕਾਂ ਨੂੰ ਲੱਗਣਾ ਕਿ ਬੀਜੇਪੀ ਵਾਲੇ ਕਿਵੇਂ ਕਰਦੇ ਨੇ, ਤਾਂ ਜਦੋਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਉੱਥੇ ਸਾਨੂੰ ਵੇਖਣਾ ਪਵੇਗਾ ਕਿ ਉਸ ਸਮੇਂ ਕਿਹੜੇ-ਕਿਹੜੇ ਲੀਡਰ ਨੇ ਜਿਹੜੇ, ਚਾਹੇ ਉਹ ਬੀਜੇਪੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ, ਆਮ ਆਦਮੀ ਦੇ ਨੇ, ਉਹਨਾਂ ਨੇ ਕੀ ਕੀ ਯੋਗਦਾਨ ਪਾਇਆ।
ਬਿਲਕੁਲ।
ਉਹ ਸਾਰੇ ਪੱਖਾਂ ਤੋਂ ਸਾਨੂੰ ਵੇਖਣਾ ਚਾਹੀਦਾ ਹੈ। ਕਦੀ ਵੀ ਜਿਹੜਾ ਇੰਟਰਨੈਟ ਹੈ ਚੰਗੇ ਵਾਸਤੇ ਬਣਿਆ, ਪਰ ਇਹਦਾ ਜਿਹੜਾ ਸਦਉਪਯੋਗ ਤਾਂ ਚੰਗਾ, ਜਿਹੜਾ ਦੁਰਉਪਯੋਗ ਹੋ ਰਿਹਾ ਉਹ ਤੁਸੀਂ, ਮੈਂ ਤੁਹਾਡੇ ਤੋਂ ਹੀ ਸੁਣਨਾ ਚਾਹਾਂਗਾ।
ਹੂੰ ਮੈਂ ਅਸਲ ਦੱਸਾਂ ਕੀ ਆ, ਮੰਨ ਲਓ ਵਿਰਕ ਸਾਹਿਬ ਤੁਸੀਂ ਨਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਪਣੇ ਤੇ ਇੱਕ ਤਸਵੀਰ ਪਾ ਦਿਓ ਕਿ ਪਾਣੀ ਬਚਾਓ, ਇਹਨਾਂ ਲਿਖ ਦਿਓ, ਉਹਦੇ ਬਾਅਦ ਥੋੜੇ ਜਿਹੇ ਸਮੇਂ ਬਾਅਦ ਨੋਟ ਕਰਿਓ, ਉਸ ਤੋਂ ਬਾਅਦ ਪ੍ਰਤੀਕਿਰਿਆਵਾਂ ਹੌਲੀ ਹੌਲੀ ਆਉਣੀਆਂ ਸ਼ੁਰੂ ਹੁੰਦੀਆਂ ਨੇ। ਕਈ ਦਿਨਾਂ ਬਾਅਦ ਦੇਖੋਗੇ ਕਈ ਲੋਕ ਤਾਂ ਕਹਿਣਗੇ ਕਿ ਤੁਸੀਂ ਜੀ ਬਹੁਤ ਵਧੀਆ ਸੁਨੇਹਾ ਦਿੱਤਾ, ਪਾਣੀ ਬਚਾਉਣਾ ਚਾਹੀਦਾ। ਕਈ ਲੋਕ ਇਹ ਕਹਿਣਗੇ ਵੀ ਇਹ ਤੂੰ ਪਿਛਲੇ ਸਾਲ ਕਿਉਂ ਨਹੀਂ ਦਿੱਤਾ ਬਈ, ਉਦੋਂ ਵੀ ਗਰਮੀਆਂ ਸੀ। ਕਈ ਲੋਕ ਕਹਿਣਗੇ ਵੀ ਉਦੋਂ ਫਲਾਣੀ ਪਾਰਟੀ ਦੀ ਸਰਕਾਰ ਸੀ, ਉਦੋਂ ਕਿਉਂ ਨਹੀਂ ਦਿੱਤਾ, ਵੀ ਹੁਣ ਫਲਾਣੀ ਪਾਰਟੀ ਸਰਕਾਰ ਹੈ, ਹੁਣ ਤੁਹਾਨੂੰ ਪਾਣੀ ਯਾਦ ਆ ਗਿਆ। ਅੱਛਾ ਤੁਸੀਂ ਆਹ ਸਟੇਟ ਨੂੰ ਕਿਉਂ ਨਹੀਂ ਕਿਹਾ, ਤੁਸੀਂ ਉਹ ਲੋਕਾਂ ਨੂੰ ਕਿਉਂ ਨਹੀਂ ਕਿਹਾ। ਉੱਥੇ ਮੀਨਸ ਇੱਕ ਲੜੀ ਲੱਗ ਜਾਂਦੀ ਹੈ ਜਿਹਦੇ ਵਿੱਚ ਇੱਕ ਵਾਰ ਗੱਲ ਕਰਨ ਦੀ ਦੇਰੀ ਆ, ਉਹਦੇ ਵਿੱਚ ਵਿਰੋਧੀ ਵੀ ਆਉਂਦੇ ਨੇ, ਸਮਰਥਕ ਵੀ ਆਉਂਦੇ ਨੇ। ਖਾਸ ਤੌਰ ਤੇ ਜਿਹੜਾ ਇਹ ਮੁੱਦਾ ਹੈ ਤਾਂ ਬਹੁਤ ਹੀ ਵੱਡਾ ਮੁੱਦਾ ਹੈ। ਇਸ ਕਰਕੇ ਜਦੋਂ ਵੀ ਇਸ ਤਰ੍ਹਾਂ ਦੀ ਖਬਰ ਕਿਸੇ ਸੋਸ਼ਲ ਮੀਡੀਆ ਜਾਂ ਮੀਡੀਆ ਪਲੇਟਫਾਰਮ ਤੇ ਜਾਂਦੀ ਆ ਤਾਂ ਹੇਠਾਂ ਜਦੋਂ ਕਮੈਂਟਸ ਦੀ ਵਾਰੀ ਆਉਂਦੀ ਆ, ਪ੍ਰਤੀਕਿਰਿਆ ਦੀ ਵਾਰੀ ਆਉਂਦੀ ਆ, ਰਲੀਆਂ ਮਿਲੀਆਂ ਆਉਂਦੀਆਂ ਨੇ। ਹਰ ਪਾਸੇ ਹਰ ਬੰਦੇ ਨੂੰ ਪ੍ਰਤੀਕਿਰਿਆ ਦੇਣ ਦਾ ਹੱਕ ਹੈ, ਅਧਿਕਾਰ ਹੈ। ਪਰ ਜਿਹੜਾ ਸੰਵਿਧਾਨ ਆ, ਜਦੋਂ ਸੰਵਿਧਾਨ ਦੀ ਅਸੀਂ ਸਹੁੰ ਖਾਂਦੇ ਹਾਂ, ਸੰਵਿਧਾਨ ਦੀ ਸਹੁੰ ਖਾ ਕੇ ਅਸੀਂ ਆਪਣਾ ਅਹੁਦਾ ਸੰਭਾਲਦੇ ਹਾਂ, ਉਹਦਾ ਰਸਤਾ ਹੈ ਜਿਹੜਾ ਉਹ ਸਿਰਫ ਇੱਕ ਪਾਸੇ ਜਾਂਦਾ। ਉਹ ਇੱਕ ਪਾਸਾ ਜਿਹੜਾ ਉਹ ਇਹ ਹੈ ਵੀ ਉਸ ਖਿੱਤੇ ਦੀ ਡਿਵੈਲਪਮੈਂਟ, ਉਹਦਾ ਵਿਕਾਸ ਤੇ ਉਹਦੀ ਸ਼ਾਂਤੀ। ਤੇ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਨੁਮਾਇੰਦੇ ਚੁਣ ਕੇ ਗਏ ਨੇ ਉਹ ਇੱਕ ਚਮਤਕਾਰੀ ਹੈ ਜਿਹੜਾ ਉਹ ਬਦਲਾਅ ਲੈ ਕੇ ਆਉਣਗੇ, ਸ਼ਾਂਤੀ ਵਾਲਾ, ਖੁਸ਼ਹਾਲੀ ਵਾਲਾ ਆਪਣੇ ਆਪਣੇ ਖਿੱਤੇ 'ਚ।
ਜੀ। ਇੱਕ ਮੋਹਰਾਣਾ ਹੋਰ ਇੱਕ ਗੱਲ ਵਿੱਚ ਤੁਹਾਡੇ ਕਰਨੀ ਚਾਹਾਂਗੇ, ਭਾਈ ਅਮ੍ਰਿਤਪਾਲ ਸਿੰਘ ਹੁਣੀ ਜਿਹੜੀ ਪਹਿਲੀ ਆਪਾਂ ਇੰਟਰਵਿਊ ਕਰੀ ਸੀ, ਤੁਸੀਂ ਮੇਰੇ ਨਾਲ ਸੀ, ਜਵੱਦੀ ਟਕਸਾਲ ਲੁਧਿਆਣਾ, ਉੱਥੇ ਗੁਰਦੁਆਰਾ ਸਾਹਿਬ ਸਨ, ਇਹਨਾਂ ਦੇ ਕਾਫੀ ਸਿੰਘ ਸਨ, ਆਪਾਂ ਸਮਾਂ ਲੈ ਕੇ ਗਏ।
ਜੀ। ਜੀ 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 ਜੀ।
ਜਿਸ ਵਕਤ ਆਪਾਂ ਗੱਲਬਾਤ ਕੀਤੀ ਉਹਨਾਂ ਨਾਲ, ਇੰਟਰਵਿਊ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਨੂੰ ਮੈਂ ਹੀ ਸਵਾਲ ਇਹ ਕਰਿਆ ਸੀ ਕਿ ਭਾਜੀ ਤੁਹਾਨੂੰ ਕਿਸ ਤਰ੍ਹਾਂ ਦੀ ਮਤਲਬ ਗੱਲਬਾਤ ਤੁਸੀਂ ਕਿਹੜੇ ਵਿਸ਼ੇ ਤੇ ਕਰਨੀ ਚਾਹੁੰਦੇ ਹੋ ਜਾਂ ਕੀ ਕਹਿਣਾ ਚਾਹੋਗੇ?
ਜੀ। ਹੂੰ ਜੀ।
ਉਹਨਾਂ ਨੇ ਇੰਨਾ ਹੀ ਆਪਾਂ ਨੂੰ ਕਿਹਾ ਸੀ ਕਿ ਭਾਜੀ ਜੋ ਤੁਹਾਡਾ ਦਿਲ ਕਰਦਾ ਹੈ ਤੁਸੀਂ ਉਹੀ ਸਵਾਲ ਕਰੋ, ਜੋ ਪੁੱਛਣਾ ਹੈ ਖੁੱਲੇ ਮਨ ਨਾਲ ਜੋ ਮਰਜ਼ੀ ਪੁੱਛੋ।
ਹੂੰ ਬਿਲਕੁਲ ਜੀ
ਤੇ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ ਤੁਸੀਂ ਸਿੱਖ ਕੌਮ ਦੀ ਸਪੈਸ਼ਲ ਮਤਲਬ ਜਿਹੜੀਆਂ ਸਿੱਖ ਕੌਮ ਦੀਆਂ ਦੁਸ਼ਵਾਰੀਆਂ ਨੇ, ਮੁਸ਼ਕਲਾਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਦੀਆਂ ਗੱਲਾਂ ਵਿਚਾਰ ਸੁਣਨ ਨੂੰ ਮਿਲਦੇ ਨੇ, ਮੇਨ ਤੁਸੀਂ ਫੋਕਸ ਇਸ ਤੇ ਉੱਪਰ ਕਰ ਰਹੇ ਹੋ ਜਾਂ ਕਰੋਗੇ ਆਉਣ ਵਾਲੇ ਸਮੇਂ 'ਚ?
ਜੀ। ਹੂੰ ਹੂੰ
ਉਹਨਾਂ ਨੇ ਮੈਨੂੰ ਜੋ ਇਸ ਤਰ੍ਹਾਂ ਹੀ ਇਹੀ ਗੱਲ ਕਿ ਵੇਖੋ ਤੁਸੀਂ ਨਾਲ ਬੈਠੇ ਸੀ, ਸੋਫੇ ਤੇ ਆਪਾਂ ਬੈਠੇ ਹੋਏ ਸੀ, ਤਾਂ ਹਾਂ
ਨਹੀਂ ਇਹ ਹਾਂ, ਇਹ ਦੱਸਾਂ ਕੀ ਆ, ਕੋਈ ਵੀ ਇੰਟਰਵਿਊ ਜਿਹੜੀ ਪਹਿਲਾਂ ਰਿਕਾਰਡ ਕਰਨੀ ਹੁੰਦੀ ਆ ਜਾਂ ਫਿਰ ਕੋਈ ਵੀ ਵਰਕ ਕਰਨਾ ਹੁੰਦਾ, ਉਸ ਤੋਂ ਪਹਿਲਾਂ ਠੀਕ ਹੈ ਕਿ ਬਹੁਤੀ ਵਾਰ ਇਹ ਹੁੰਦਾ ਕਿ ਉਹਦੇ ਬਾਰੇ ਆਪਸ ਵਿੱਚ ਜਦੋਂ ਨਵਾਂ ਬੰਦਾ ਪਹਿਲੀ ਵਾਰ ਮਿਲਦਾ ਹੈ, ਉਹਦੇ ਨਾਲ ਦੋ ਚਾਰ ਗੱਲਾਂ ਹੁੰਦੀਆਂ ਨੇ ਕਿ ਆਪਾਂ ਇਸ ਮੁੱਦੇ ਤੇ ਗੱਲ ਕਰਨੀ ਹੈ।
ਹੂੰ ਜੀ ਹਾਂ
ਇਸੇ ਤਰ੍ਹਾਂ ਹੁਣ ਪਾਰਲੀਮੈਂਟ ਦਾ ਰਸਤਾ, ਭਗਵੰਤ ਮਾਨ ਦੋ ਹਜ਼ਾਰ ਉੱਨੀ ਚ ਪਹਿਲੀ ਵਾਰ ਗਏ ਸਨ, ਉਹ ਇੱਕ ਦਮਦਾਰ ਸਲੀਕੇ ਦੇ ਨਾਲ ਉਹ ਆਪਣਾ ਮੁੱਦਾ ਹੈ ਜਿਹੜਾ ਰੱਖਦੇ ਰਹੇ।
ਹੂੰ ਜੀ
ਈਵਨ ਪ੍ਰਾਈਮ ਮਿਨਿਸਟਰ ਵੀ ਉਹਨਾਂ ਤੋਂ ਕਾਫੀ ਇੰਪ੍ਰੈਸਡ ਰਹੇ।
ਜੀ।
ਤੇ ਠੀਕ ਹੈ, ਉਹਨਾਂ ਦਾ ਹੁਣ ਵੱਡਾ ਰੋਲ ਹੈ ਭਗਵੰਤ ਮਾਨ ਹੋਰਾਂ ਦਾ ਸਟੇਟ ਦੇ ਵਿੱਚ ਵੀ ਉਹਨਾਂ ਨੇ ਨਿਭਾਇਆ।
ਹੂੰ
ਇਸੇ ਤਰ੍ਹਾਂ ਜਦੋਂ ਲੋਕ ਚੁਣਦੇ ਆ ਨਾ, ਵੱਡਾ ਸਮਰਥਨ ਕਿਸੇ ਨੂੰ ਵੀ ਦਿੰਦੇ ਆ ਨਾ, ਉਹ ਫਿਰ ਉਹਦੇ ਮੋਢਿਆਂ ਤੇ ਜ਼ਿੰਮੇਵਾਰੀ ਪੈ ਜਾਂਦੀ ਹੈ ਤੇ ਜ਼ਿੰਮੇਵਾਰੀ ਨਿਭਾਉਣਗੇ ਵੀ। ਇਸ ਕਰਕੇ ਮੁੱਖ ਦੀ ਗੱਲ ਇਹ ਹੈ ਕਿ ਲੋਕਾਂ ਦਾ ਜਿਹੜਾ ਸਮਰਥਨ ਹੈ ਉਸ ਨੂੰ ਨਮਸਕਾਰ ਕਰਨਾ ਬਣਦਾ ਹੈ ਤੇ ਬਾਕੀ ਹਾਂ ਉਹ ਤੇ ਉਮੀਦਾਂ ਵੀ ਬਣੀਆਂ ਹੁੰਦੀਆਂ ਨੇ।
ਜੀ ਹੂੰ ਜੀ, ਤੇ ਵੇਖਣਾ ਚਾਹੀਦਾ ਹੈ, ਉਹਨਾਂ ਨੂੰ ਸਮਾਂ ਦੇਣਾ ਚਾਹੀਦਾ।
ਤੁਸੀਂ
ਭਾਈ ਅਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਕੰਮ ਕਿੱਦਾਂ ਕਰਦੇ ਨੇ।
ਹਾਂ ਸਮਾਂ ਦੇਣਾ ਚਾਹੀਦਾ ਹੈ। ਡੈਫੀਨੇਟਲੀ ਡੈਫੀਨੇਟਲੀ।
ਜੀ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ ਤੇ ਮੇਰੇ ਸਾਥੀ ਪ੍ਰਿਤਪਾਲ ਸਿੰਘ ਮਾਹੌਰਾਣਾ। ਧੰਨਵਾਦ।
ਧੰਨਵਾਦ ਜੀ।